ਦਿਲੋਂ ਮਿਹਨਤ ਕੀਤੀ, ਰਿਜ਼ਲਟ ਕੋਈ ਮਰਜ਼ੀ ਆਏ ਹੋਏ, ਪਰ ਮੈਂ ਦਿਲੋਂ ਧੰਨਵਾਦ ਕਰਦਾ Akali Dal ਦੇ ਵਰਕਰਾਂ ਦਾ। ਦਿਨ ਰਾਤ ਮਿਹਨਤ ਕੀਤੀ, ਨਾ ਗਰਮੀ ਦੇਖੀ ਨਾ ਕੁਝ ਹੋਰ ਦੇਖਿਆ, ਪਰ ਲੱਗੇ ਰਹੇ। ਸੋ ਮੈਂ ਉਹਨਾਂ ਨੂੰ ਆਹੀ ਕਿਹਾ ਕਿ ਆਹ ਜੰਗ ਖਤਮ ਹੋ ਗਈ ਹੈ ਤੇ ਦੂਜੀ ਦੀ ਤਿਆਰੀ ਕਰ ਲਓ। ਹੁਣ ਇੱਕ ਤਾਂ ਐਮਸੀ ਇਲੈਕਸ਼ਨ ਆਉਣਗੇ, ਕਾਰਪੋਰੇਸ਼ਨ ਇਲੈਕਸ਼ਨ ਆਉਣਗੇ, ਉਹਦੇ ਬਾਅਦ ਸਤਾਈ ਸਤਾਈ ਦੋ ਹਜ਼ਾਰ ਜਿਹੜੇ ਸਤਾਈ ਜਿਹੜੀ ਹੈਗੀ ਉਹਦੇ 'ਚ ਸ਼੍ਰੋਮਣੀ Akali Dal ਦੀ ਸਰਕਾਰ ਬਣਾਉਣੀ ਹੈ ਤੇ ਕਿਸੇ ਹਾਲ 'ਚ ਬਣਾਉਣੀ ਹੈ। ਮਾਂ ਬਾਰੇ ਤੁਸੀਂ ਗੱਲ ਕਰੋ, ਉਹਨਾਂ ਦੀ ਮਾਤਾ ਉਸ ਧਰਨੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ ਸੌ ਸੌ ਰੁਪਏ ਦੇ ਕੇ ਕੌਣ ਬਰਦਾਸ਼ਤ ਕਰਦਾ ਹੈ? ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀਆਂ ਤੇ ਕੰਗਣਾ ਰਣੌਤ ਨੂੰ ਇਹ ਜਿਹੇ ਇਹ ਜਿਹੇ ਸ਼ਬਦ, ਇਹ ਜਿਹੀਆਂ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਨੂੰ ਹਰਟ ਕਰਨ।
ਲੋਕ ਸਭਾ ਚੋਣਾਂ ਤੋਂ ਬਾਅਦ ਸੁਖਬੀਰ ਬਾਦਲ ਲੁਧਿਆਣਾ ਪਹੁੰਚੇ ਨੇ ਤੇ ਵਰਕਰਾਂ ਦੇ ਨਾਲ ਤੇ ਪਾਰਟੀ ਆਗੂਆਂ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਆ।
ਅੱਜ ਮੈਂ ਲੁਧਿਆਣਾ ਹਲਕੇ ਤੋਂ ਜਿਹੜੇ ਸਾਡੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਦੇ ਘਰੇ ਸਾਡੇ ਵਰਕਰ ਇਕੱਠੇ ਹੋਏ, ਮੈਂ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਮੈਂ ਇਹਨਾਂ ਨੂੰ ਟੈਲੀਫੋਨ ਕੀਤਾ ਸੀ, ਮੈਂ ਚਾਹ ਪੀਣੀ ਹੈ ਤੇ ਸਾਰੇ ਵਰਕਰ ਬੁਲਾ ਲਓ, ਕਿਉਂਕਿ ਐਕਟਿਵ ਵਰਕਰਾਂ ਨੇ ਬਹੁਤ ਮਿਹਨਤ ਕੀਤੀ, ਦਿਲੋਂ ਮਿਹਨਤ ਕੀਤੀ, ਰਿਜ਼ਲਟ ਕੋਈ ਮਰਜ਼ੀ ਆਏ ਹੋਏ, ਪਰ ਮੈਂ ਦਿਲੋਂ ਧੰਨਵਾਦ ਕਰਦਾ Akali Dal ਦੇ ਵਰਕਰਾਂ ਦਾ। ਦਿਨ ਰਾਤ ਮਿਹਨਤ ਕੀਤੀ, ਨਾ ਗਰਮੀ ਦੇਖੀ ਨਾ ਕੁਝ ਹੋਰ ਦੇਖਿਆ, ਪਰ ਲੱਗੇ ਰਹੇ। ਸੋ ਮੈਂ ਉਹਨਾਂ ਨੂੰ ਆਹੀ ਕਿਹਾ ਕਿ ਆਹ ਜੰਗ ਖਤਮ ਹੋ ਗਈ ਹੈ ਤੇ ਦੂਜੀ ਦੀ ਤਿਆਰੀ ਕਰ ਲਓ। ਹੁਣ ਇੱਕ ਤਾਂ ਐਮਸੀ ਇਲੈਕਸ਼ਨ ਆਉਣਗੇ, ਕਾਰਪੋਰੇਸ਼ਨ ਇਲੈਕਸ਼ਨ ਆਉਣਗੇ, ਉਹਦੇ ਬਾਅਦ ਸਤਾਈ ਸਤਾਈ ਦੋ ਹਜ਼ਾਰ ਜਿਹੜੇ ਸਤਾਈ ਜਿਹੜੀ ਹੈਗੀ ਉਹਦੇ 'ਚ ਸ਼੍ਰੋਮਣੀ Akali Dal ਦੀ ਸਰਕਾਰ ਬਣਾਉਣੀ ਹੈ ਤੇ ਕਿਸੇ ਹਾਲ 'ਚ ਬਣਾਉਣੀ ਹੈ। ਦੇਖੋ, ਉਹ ਜਿਹੜੀ ਆਪਣੀ ਪੁਲਿਸ ਜਿਹੜੇ ਸੀ ਐਸ ਐਫ ਦੇ ਜਿਹੜੀ ਕਾਂਸਟੇਬਲ ਸੀ, ਉਹਨਾਂ ਨੇ ਜੋ ਕਦਮ ਚੁੱਕਿਆ ਵਿਦ ਇਮੋਸ਼ਨਸ ਕਰਕੇ ਚੁੱਕਿਆ। ਦੇਖੋ, ਕਿਸੇ ਦੀ ਮਾਂ ਬਾਰੇ ਤੁਸੀਂ ਗੱਲ ਕਰੋ, ਉਹਨਾਂ ਦੀ ਮਾਤਾ ਉਸ ਧਰਨੇ ਸੀ ਤੇ ਤੁਸੀਂ ਕਹਿ ਰਹੇ ਹੋ ਕਿ ਦਿਹਾੜੀ ਸੌ ਸੌ ਰੁਪਏ ਦੇ ਕੇ ਕੌਣ ਬਰਦਾਸ਼ਤ ਕਰਦਾ ਹੈ? ਸੋ ਹਰ ਬੰਦੇ ਦੀ ਇਮੋਸ਼ਨਸ ਹੁੰਦੀਆਂ ਤੇ ਕੰਗਣਾ ਰਣੌਤ ਨੂੰ ਇਹ ਜਿਹੇ ਇਹ ਜਿਹੇ ਸ਼ਬਦ, ਇਹ ਜਿਹੀਆਂ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ ਜਿਹਦੇ ਕਿਸੇ ਦੀ ਫੀਲਿੰਗ ਨੂੰ ਹਰਟ ਕਰ।
ਆਏ ਸੀਗੇ Sukhbir Singh Badal, ਜਿਹੜੇ ਅੱਜ ਲੁਧਿਆਣਾ ਵਰਕਰਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿੰਦੇ ਨੇ ਕਿ ਲੋਕ ਸਭਾ ਚੋਣਾਂ ਦੇ ਵਿੱਚ ਰਿਜ਼ਲਟ ਜਿਹੜੇ ਮਰਜ਼ੀ ਆਏ ਹੋਣ, ਪਰ ਵਰਕਰਾਂ ਨੇ ਮਿਹਨਤ ਪੂਰੀ ਕੀਤੀ ਹੈ ਤੇ ਦੋ ਹਜ਼ਾਰ ਸਤਾਈ ਦੀ ਅਗਲੀਆਂ ਤਿਆਰੀਆਂ ਵਾਸਤੇ ਜਿਹੜਾ ਵਾ ਵਰਕਰਾਂ ਨੂੰ ਲਾਮਬੰਦ ਕਰਨ ਵਾਸਤੇ ਲੁਧਿਆਣਾ ਪਹੁੰਚੇ ਨੇ Sukhbir Singh Badal. ਤੇ ਦੂਜੇ ਪਾਸੇ ਕੰਗਨਾ ਰਣੌਤ ਨੂੰ ਲੈ ਕੇ ਕਹਿੰਦੇ ਨਜ਼ਰ ਆਏ ਨੇ ਕਿ ਕੁਲਵਿੰਦਰ ਕੌਰ ਦੇ ਮੋਸ਼ਨ ਦੇ ਵਿੱਚ ਆ ਕੇ ਇਹ ਫੈ- ਇਹ ਫੈਸਲਾ ਲਿੱਤਾ ਵਾ ਕਿ ਉਹ ਵੀ ਕਿਸੇ ਦੇ ਵੀ ਮਾਤਾ ਪਿਤਾ ਦੇ ਬਾਰੇ ਕੁਝ ਕਿਹਾ ਜਾਏਗਾ ਤਾਂ ਉਹ ਫੈਸਲਾ ਜ਼ਰੂਰ ਲਏਗਾ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।